ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 4 ਸੂਈਆਂ ਤੇ 2 ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ, ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਮਾਲੇਵਾਲ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ। ਹਾਂਜੀ,
ਫੋਨ ਨੰਬਰ 9855562498।
ਠੀਕ ਆ। ਤੇ ਬੜੇ ਦਿਨਾਂ ਬਾਅਦ ਦਰਸ਼ਨ ਦਿੱਤੇ ਜੀ ਅੱਜ ਫਿਰ।
ਇਹਦੀ ਗਰਮੀ ਬੜੀ, ਮਾਲ ਇੱਕ ਇੱਕ ਦੋ ਦੋ ਲਿਆਉਂਦੇ ਰਹੇ ਆ ਤੇ ਵਿਕ ਜਾਂਦੇ ਆ।
ਅੱਛਾ,
ਪੂਰਾ ਮਹੀਨਾ ਹੀ ਹੋ ਗਿਆ, 1 ਤਰੀਕ ਦੀ ਪਾਈ ਇਲੈਕਸ਼ਨ ਵਾਲੇ ਦਿਨ ਦੀ, ਉਦੋਂ ਮਾਲ ਵਿਕ ਗਿਆ, ਮੈਂ 15-20 ਮਿੰਟਾਂ 'ਚ ਵਿਕ ਗਿਆ ਸੀ ਸਾਰੇ।
ਠੀਕ ਆ, ਠੀਕ ਆ।
ਹਾਂਜੀ, ਆਹੋ ਮੌਸਮ ਸੈੱਟ ਹੋਇਆ ਸੀ, ਫਿਰ ਲਿਆਂਦੀਆਂ।
ਤੇ ਹੁਣ ਫਿਰ ਸ਼ੁਰੂ ਕਰਦਾ ਕੰਮ ਅੱਗੇ ਅੱਗੇ। ਹੁਣ ਮੌਸਮ ਸੈੱਟ ਹੋ ਗਿਆ ਅੱਗੇ ਨੂੰ।
ਹਾਂਜੀ, ਉਹ ਗਾਹ ਹੋਈ ਜਾਣਾ ਮੌਸਮ ਸੈੱਟ। ਹਾਂਜੀ ਹਾਂਜੀ, ਸੀਜ਼ਨ ਆ ਗਿਆ ਹੁਣ, ਗਾਵਾਂ ਦਾ ਸੀਜ਼ਨ ਆ ਗਿਆ ਹੁਣ।
ਹਾਂਜੀ, ਹੁਣ ਇਹ ਆ ਕਿ ਪੱਖਿਆਂ ਪੁੱਖਿਆਂ ਥੱਲੇ ਹਵਾਵਾਂ ਠੰਡੀਆਂ ਹੋ ਗਈਆਂ ਵਾ।
ਗਰਮੀ ਦਾ ਕਾ ਵੱਟ ਕੱਢ ਛੜੇ ਮਾਲ ਦੇ।
ਹਾਂਜੀ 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 ਹਾਂਜੀ।
ਹਾਂਜੀ ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਪਹਿਲੇ ਨੰਬਰ ਤੋਂ ਹੀ ਜਿਹੜੀ ਕਰੀਏ ਆਪਾਂ।
ਹਾਂਜੀ ਹਾਂਜੀ।
ਸਿੰਗ ਇਹਦੇ ਹੈਗੇ ਆ, ਉਸ ਤਰ੍ਹਾਂ ਇਹ ਆ ਵੀ ਰੰਗ ਰੂਪ ਦੀ ਚੰਗੀ ਆ ਤੇ ਥਣ ਹਵਾਨੇ ਦੇ ਵੀ ਕਾਫੀ ਸਫਾਈ 'ਚ ਆ। ਦੱਸੀਏ ਇਹਦੇ ਬਾਰੇ।
ਇਹ ਵੀ ਜੀ ਸੂਈ ਹੈ 10 ਕੁ ਦਿਨਾਂ ਦੀ, ਬੱਚਾ ਬੱਚਾ ਵੱਛਾ ਦੇ ਮਗਰ, ਤੇ ਦੁੱਧ ਇਸ ਲਈ 9 ਲੀਟਰ ਜੋ ਪੱਕਾ ਜਿਹੜਾ ਇਸ ਵੇਲੇ।
ਅੱਛਾ ਅੱਛਾ,
ਬਾਕੀ ਮੌਸਮ ਸਹੀ ਹੋਵੇ ਦੁੱਧ 12-13 ਕਿਲੋ ਕਰ ਦੇਗੀ ਹੁਣ।
ਤੋਰੋ ਫਿਰ ਇੱਕ ਵਾਰੀ ਇਹਨੂੰ। ਵੈਰਾਈਟੀ ਤੁਹਾਨੂੰ ਸਾਰੀ ਵਿਖਾਵਾਂਗੇ, ਵੀਡੀਓ ਪੂਰੀ ਵੇਖਿਓ। ਵੱਡੇ ਛੋਟੇ ਭਾਅ ਸਾਰੇ ਹੀ ਆ।
ਆਹ ਵੱਛਾ ਨੇ
ਆਹ ਵਾਲਾ ਬੱਚਾ ਕਾਲਾ। ਹਾਂਜੀ, ਲੈ ਆਓ।
ਬਾਕੀ ਚੋਣ ਚਾਂ ਵੀਰ ਜੀ ਬਹੁਤ ਟੌਪ ਦੀ ਆ।
ਠੀਕ ਆ,
ਹਾਂਜੀ, ਬਾਕੀ ਲੇਵਾ ਲੇਵਾ ਕਿਤਨਾ ਸਾਰਾ ਜਨਾਬ ਪਛਾਣ ਨੂੰ ਲੱਗਾ। ਬਾਕੀ ਠੰਡੀ ਠੰਡੀ ਕੋਈ ਗੱਲ ਨਹੀਂ।
ਠੀਕ ਆ। ਤੇ ਮੁੱਲ ਫਿਰ ਇਹਦਾ?
ਮੁੱਲ ਵੀ ਜੀ ਭਾਵੇਂ 35 ਕਰਾ ਲਓ, ਕਿੰਨੇ ਦੇ ਦਈਏ ਦੱਸ ਦੋ।
ਅੱਛਾ, ਜੇ ਅੱਜ ਹੀ ਗੱਲ ਕਰੋ ਫਿਰ, ਵਾਹਵਾ ਦਿਨਾਂ ਬਾਅਦ ਅੱਜ ਪਾਉਂਦੇ ਵੀਡੀਓ।
32,000 ਦੇ ਦਈਏ,
ਪੂਰੇ 30 ਦੀ ਦੇ ਦਈਏ।
28,000 ਦੀ ਵੀ ਜੀ। ਹਾਂ ਨਾ ਜੀ, ਵੇਖ ਲਓ, ਕੋਈ ਨਾ ਵੱਛੀ ਦੇਗਾ ਦੁੱਧ 12-13 ਕਿਲੋ ਵੱਛੀ ਦੇ ਦੇਗਾ।
ਅੱਛਾ, 28,000।
ਮੌਸਮ ਸਹੀ ਹੋ ਗਿਆ ਵਾ, 9 ਲੀਟਰ ਦੁੱਧ ਪੱਕਾ ਇਸ ਵੇਲੇ ਥੱਲੇ ਦੇ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ
ਤੇ ਹੁਣ ਇੱਕ ਆ ਵੀ ਤਾਜੀ ਸੂਈ ਜਾਪਦੀ ਜੀ।
ਹਾਂਜੀ, ਇਹ ਵੀ ਜੀ ਸਾਹੀਵਾਲ ਜੋ ਵੇਖੋ ਥਣ ਕੀ ਲੱਗਾ ਇਹਨੂੰ।
ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਇਹਨੂੰ ਛੇਵਾਂ ਕੁ ਦਿਨ ਸੂਈ ਨੂੰ ਅੱਜ।
ਠੀਕ ਆ।
ਹਾਂਜੀ, 12 ਲੀਟਰ ਹੈਗਾ ਜੀ ਥੱਲੇ ਦੇ।
ਥੱਲਿਆਂ ਬੜੀ ਸਫਾਈ ਜੇ ਵੀ ਆ, ਦੇਖ ਸਕਦੇ। ਥਣ ਵੀ ਬੜਾ।
ਬਾਈ ਕੋਈ ਰੱਸੀ ਨਹੀਂ ਪਾਉਣ ਦੀ ਲੋੜ, ਰੱਸੀ ਤੋਂ ਬਗੈਰ ਆ।
ਅੱਛਾ, ਰੱਸੀ ਤੋਂ ਬਿਨਾਂ ਹੀ ਆ।
ਹਾਂਜੀ, ਜਿੱਥੇ ਵਿੰਗਾ ਪੈਰ ਖਲੋ ਜਾਏਗੀ ਕੋਈ ਗੱਲਬਾਤ ਨਹੀਂ, ਉੱਥੇ ਖਲੋਤੀ ਰਹੇਗੀ।
ਅੱਛਾ, ਠੀਕ ਆ।
ਹਾਂਜੀ, ਇਹ ਛੇਵਾਂ ਕੁ ਦਿਨ ਜੋ ਅੱਜ ਤੇ 12 ਲੀਟਰ ਹੈਗਾ ਜੋ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ? ਤੇ ਦੁੱਧ ਕਿੰਨਾ ਤਿਆਰ ਜਿਹੜਾ?
ਹਾਂਜੀ, ਦੁੱਧ 15 ਲੀਟਰ ਦੇ ਦੇਗੀ ਗਾਂ ਦਾ। ਬਾਕੀ ਚੋਣ ਚਾਂ ਬਹੁਤ ਵਧੀਆ।
ਤੋਰੋ ਫਿਰ।
12 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ। ਅੱਜ ਲੈ ਆਓ। ਤੇ 15 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਚਵਾਈ ਜਾਊਗਾ।
ਬਾਕੀ ਲੇਵਲ ਦੀ ਖੁੱਲੀ ਹੈ, ਚੋਣ ਚਾਣ ਬੜੀ ਵਧੀਆ। ਆ ਵੀ ਗਰਮੀਆਂ ਦਾ ਤੋਹਫਾ ਹੀ ਆ ਜੀ।
ਠੀਕ ਹੈ ਜੀ। ਤੇ ਕਿੰਨਾ ਰੱਖ ਦਈਏ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੇਖ ਲਓ ਕਿੰਨਾ ਕੁ ਰੱਖੀ।
ਜਾਇਜ਼ ਜਿਹਾ ਰੱਖੀਏ ਕਿ 45 ਚੋਂ ਕਰੀਏ ਕੋਈ ਮਾਣ ਤਾਨ?
45 ਦੇ ਦਈਏ। ਦੱਸ ਦਿਓ।
42 ਦੇ ਦਈਏ।
40 ਪੂਰੇ ਦੀ ਵਿੱਚ ਦੇ ਦਾਂਗੇ।
ਅੱਛਾ, ਪੂਰੇ 40 ਦੀ।
ਹਾਂਜੀ, ਪੂਰੇ 38,000 ਦੀ ਵੇਚ ਦਾਂਗੇ, ਹਾਂ ਨਾ ਹੀ।
ਚਲੋ। ਅੱਛਾ।
ਕੋਈ ਦਏਗਾ ਨਹੀਂ। ਵੇਖੋ ਸਾਰੇ ਬੰਨੇ ਸਾਫ ਵੱਛੀ, ਕੀ ਥਣ ਲੱਗਾ ਵੱਛੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਆ, ਸਾਫ ਸੁਥਰੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਠੀਕ ਹੈ, ਜਾਇਜ਼ ਆ ਵੀਰ ਜੀ 38,000।
ਚਲੋ ਆਹੋ, ਬਾਕੀ ਥੋੜੀ ਬਹੁਤੀ ਛੋਟ ਛਾਟ ਥੋੜੀ ਬਹੁਤੀ ਮੌਕੇ ਤੇ ਕਰ ਦਿਓ।
ਵੇਖ ਲਓ ਜਾਇਜ਼ ਕੀਤਾ, ਕੋਈ ਮੁੱਲ ਨਹੀਂ ਕਰਦਾ ਇਹਦਾ। ਹਾਂਜੀ ਹਾਂਜੀ, ਇਹ ਵੀ ਜੀ ਪਹਿਲਣ ਵੱਛੀ ਸੂਈ ਜੋ, ਇਹ ਥੱਲੇ 10-11 ਕਿਲੋ ਦੇ ਮਗਰ ਇਹਦੇ ਵੱਛੀ ਜੋ।
ਅੱਛਾ, ਮਗਰ ਇਹਦੇ ਵੱਛੀ ਆ।
ਹਾਂਜੀ, ਬਾਕੀ ਠੰਡੀ ਠਾਰ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਸੀਲ ਸਾਲ ਕੋਈ ਗੱਲ ਨਹੀਂ।
ਠੀਕ ਆ, ਠੀਕ ਆ।
ਬਾਕੀ ਥਣ ਥੁਣ ਵੀ ਸੋਹਣਾ ਲੱਗਾ ਵੱਛੀ ਨੂੰ।
ਤੇ ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਇਹਨੂੰ ਕੋਈ 10 ਦਿਨ ਹੋ ਗਏ ਵੀਰ ਜੀ, ਵੱਛੀ ਹੈ ਮਗਰ ਇਹਦੇ।
ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ 10-11 ਕਿਲੋ ਹੈਗਾ ਜੀ।
ਠੀਕ ਹੈ।
ਹਾਂਜੀ, ਦੁੱਧ ਵਿੱਚ 13-14 ਕਿਲੋ ਕਰ ਦੇਗੀ ਬਾਈ, ਕਰਾਓ ਸਿਆ, ਕੋਈ ਗੱਲ ਹੀ ਨਹੀਂ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ? ਤੋਰੋ ਫਿਰ ਇੱਕ। ਬਾਕੀ ਅੱਜ ਮਾਲ ਸਾਰਾ ਹੀ ਗਰਮੀ ਵਾਲਾ ਵਾ।
ਹਾਂਜੀ,
ਅੱਜ ਲੈ ਆਓ। ਫਿਕਸ ਜੇ ਹਵਾਨੇ ਦੀ ਮਾਲਕ ਹੈ ਤੇ ਬਾਕੀ ਹੈਗੀ ਇਹ ਵੀ ਕ੍ਰੋਸ ਹੀ ਆ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ 45 ਜੋ ਇਹਦਾ।
ਅੱਛਾ, ਤੇ ਜੈਸ ਨੂੰ
ਹਾਂਜੀ, ਲਾ ਹਾਂ ਨਾ ਇੱਕ ਵਾਰੀ ਮਾਰ ਦੋ ਲਕੀਰ ਤੁਸੀਂ।
42 ਦੀ, ਪੂਰੇ 40 ਦੀ।
ਪੂਰੇ 38 ਦੇ ਵਿੱਚ ਜੀ।
ਅੱਛਾ, ਇਹ ਵੀ 38 ਦੀ।
ਹਾਂਜੀ, ਬਾਕੀ ਸਾਫ ਸੁਥਰੀ ਵੇਖੋ, ਥਣ ਕਿੱਡਾ ਪਿਆਰਾ ਲੱਗਾ ਵਾ।
ਠੀਕ ਆ,
ਹਾਂਜੀ, ਆਓ ਐ ਕਲਮਾ ਨੋਕ ਵਾਲਾ ਥਣ ਲੱਗਾ ਵੱਛੀ ਨੂੰ।
ਠੀਕ ਆ।
ਹਾਂਜੀ
ਤੇ ਹੁਣ ਇੱਕ ਆਹ ਜਿਹੜੀ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ।
ਹਾਂਜੀ ਵੀਰ ਜੀ, ਇਹ ਹੈਗੀ ਜੋ ਚੌਗੀ ਵੱਛੀ।
ਥਣ ਇਹਦੇ ਚੰਗੇ ਆ ਸਾਜੇ ਦਾ।
ਇਹ ਆ ਲਓ, ਚੌਗੀ ਜੋ ਮੂੰਹ।
ਆ ਦੇਖ ਸਕਦੇ ਹੈਗੇ ਚਾਰ ਦੰਦ ਆ ਜਿਹੜੇ ਸਾਈਡ ਵਾਲੇ ਦੰਦ ਜੇ ਉਤਰੇ ਖਲੋਤੇ ਆ। ਇਹਨੂੰ
ਇਹ ਵੀਰ ਜੀ 20 ਦਿਨ ਸੂਈ ਨੂੰ ਹੋ ਗਏ ਜੋ।
ਅੱਛਾ,
ਵੱਛੀ ਆ ਮਗਰ, ਉਹਨਾਂ ਦਾ ਗਾਈ ਦਾ ਮੁੱਲ ਹੀ ਜਿੰਨਾ ਵੱਛੀ ਦਾ ਮੁੱਲ ਆ ਮਗਰ।
ਵੱਛੀ ਬੜੀ ਕਮਾਲ ਦੀ ਆ ਨਾ, ਤੇ ਵੱਛੀ ਸਾਂਭੀ ਵੀ ਚੰਗੀ ਆ।
ਬਹੁਤ ਹੀ ਕਮਾਲ ਦੀ ਵੱਛੀ ਵੀਰ ਜੀ ਮਗਰ। ਹਾਂਜੀ, ਇਹ ਵੀਰ ਜੀ ਨਾ ਜਿੰਨਾ ਕੋਲ ਲਈ ਆ ਗਾਂ ਤੇ ਇੱਕੋ ਘਰ ਚੋਂ ਲਈ ਆ ਦੋਵੇਂ ਜੋੜਾ ਹੀ।
ਅੱਛਾ
ਪਰਿਵਾਰ ਹੀ ਉਹਨਾਂ ਦਾ ਸਾਰਾ ਬਾਹਰ ਤੇ ਇਹ ਬਾਪੂ ਤੇ ਬੇਬੇ ਘਰ ਰਹਿੰਦੀ ਸੀ।
ਅੱਛਾ
ਤੇ ਉਹ ਸਵੇਰ ਦੇ ਟਾਈਮ ਦੋ ਥਣ ਚੋਂਦੇ ਸੀ ਤੇ ਸ਼ਾਮਾਂ ਨੂੰ ਸਾਰਾ ਚੁਕਾ ਦਿੰਦੇ ਸੀ ਵੱਛੀ ਨੂੰ ਤੇ ਸਵੇਰੇ ਵੀ।
ਅੱਛਾ ਅੱਛਾ, ਅੱਛਾ।
ਦੋ ਥਣ ਸਵੇਰੇ ਚੁੰਘਾ ਦੇ, ਸ਼ਾਮੀਂ ਸਾਰਾ ਚੁੰਘਾ ਦਿੰਦੇ ਸੀ ਇਹਨੂੰ।
ਅੱਛਾ।
ਆਪਣੇ ਖਾਣ ਪੀਣ ਜੋਗਾ ਵਾ ਚੋਂਦੇ ਸੀ।
ਠੀਕ ਆ।
ਹਾਂਜੀ।
ਤੇ ਦੁੱਧ ਤੇਰਾ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਇਸ ਵੇਲੇ ਵੀਰ ਜੀ 11 ਕੁ ਲੀਟਰ ਹੈਗਾ ਜੀ।
ਪੱਕਾ ਹੈਗਾ ਜਿਹੜਾ?
ਪੱਕਾ ਜਿਹੜਾ 11 ਲੀਟਰ, ਉਹਦਾ ਪਾਇਆ ਪੂਇਆ ਕੋਈ ਨਹੀਂ, ਹੁਣ ਮੈਂ ਕੱਲ੍ਹ ਦੀ ਮੇਰੇ ਕੋਲ ਆਈ ਆ।
ਅੱਛਾ।
ਹੁਣ ਵੰਡ ਸੁੱਟਿਆ, ਦੁੱਧ ਮੇਰੇ ਸਾਹ 15 ਕਿਲੋ ਹੀ ਵੱਛੀ ਕਰਦੀ।
ਠੀਕ ਆ।
ਬਾਕੀ ਉਹ ਕੱਦ ਕਾਠ ਸਾਫ ਸੁਥਰੀ, ਠੰਡੀ ਠਾਰ, ਕੋਈ ਗੱਲ ਨਹੀਂ।
ਠੀਕ ਹੈ। ਤੇ ਵੱਛੀ ਵਿਖਾ ਦਈਏ ਇਹਦੀ ਇੱਕ ਵਾਰੀ ਤੁਹਾਨੂੰ। ਆਹ ਵਾਲੀ ਵੱਛੀ ਜੀ ਇਹਦੇ ਮਗਰ ਆ ਜਿਹੜੀ ਖਲੋਤੀ ਆ।
ਨਖਰਾ ਹੀ ਆ।
ਤੇ ਵੱਛੀ
ਏਡੀ ਵੱਛੀ ਤਿਆਰ ਕਰਨ ਲਈ ਕਿੰਨਾ ਖਰਚਾ ਆ ਜਾਂਦਾ ਵੇਖੋ।
ਚੰਗੀ, ਹੁਣ ਤੋਂ ਹੀ ਚੰਗੀ ਤਿਆਰ ਹੁੰਦੀ ਆ।
ਹੈ ਵੀ ਸੈਕਸੀ ਮੰਦੀ ਜੋ।
ਹਾਂ, ਦੇਖ ਸਕਦੇ ਜੀ।
ਬਾਕੀ ਝੋਲੀ ਝਾਲੀ ਵੱਛੀ ਥੱਲੇ ਬੜੀ ਹੋਣੀ।
ਚੰਗੇ ਟੀਕੇ ਦੀ ਵੱਛੀ ਆ ਜਿਹੜੀ।
ਹੁਣ ਇਹ ਝੋਲੀ ਕਿੱਡੀ ਵੇਖੋ ਵੱਛੀ ਦੀ।
ਠੀਕ ਆ, ਆਹ ਦੇਖ ਸਕਦੇ ਜੀ।
ਆਹੋ, ਝੋਲੀ ਕੱਢ ਵਾਲਾ ਥਣ ਲੱਗਾ ਵੱਛੀ।
ਬਾਕੀ ਖੜੇ ਕੋਈ ਸਾਂਭਣ ਵਾਲਾ।
ਬਸ।
ਵੱਛੀ ਚੰਗੀ ਬਰੀਡ।
ਭਾਈ ਇਹਨੂੰ ਵੀ ਪਾਲ ਛੱਡੇ, ਦੁੱਧ ਪੀਣ ਦੀ ਲੋੜ ਹੀ ਨਹੀਂ।
ਠੀਕ ਆ।
ਨਖਰਾ ਦੇਖ ਲਿਆ ਵੇਖੋ।
ਚਲੋ ਖੋਲੋ ਫਿਰ, ਤੋਰੀਏ ਕਰੀ ਇਹਨਾਂ ਨੂੰ। ਬਾਕੀ ਚੰਗੀ ਚੀਜ਼ ਨੂੰ ਸਾਂਭਣ ਦਾ ਫਾਇਦਾ ਵਾ। ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ ਇਹਦਾ ਵੀ। ਡਰਦੀ ਡਰਦੀ ਜੀ ਆ ਥੋੜਾ। ਤੇ ਇਹਦਾ ਫਿਰ ਜਾਇਜ਼ ਜਿਹਾ ਮੁੱਲ?
ਇਹਦਾ ਵੀ ਜੀ 45।
45,000।
ਹਾਂਜੀ।
ਤੇ ਜੈਸ ਨੋ?
ਦੱਸ ਦੋ।
ਓਨੇ ਦੀ?
ਦੱਸ ਦੋ ਜੇ ਦੱਸਣੀ।
ਜਿੰਨੇ ਦੀਆਂ ਸਾਰੀਆਂ ਵਾ।
ਵੇਖ ਲਓ ਵੱਛੀ ਇਹਨੇ ਟੌਪ ਦੀ ਆ, ਕਿੱਥੇ ਕੱਦ ਜਾਣ ਡਿਆ ਵੱਛੀ ਦਾ, ਉਮਰ ਕੀ ਹੈ? 3 ਸਾਲ।
ਅਜੇ ਅਗਲੇ ਸੂਏ ਨੂੰ ਹੋਰ ਇਹਨੇ ਤਿਆਰ ਹੋਣੀ।
ਵੱਛੀ ਹੈ ਜੀ।
ਠੀਕ ਆ। ਤੇ 40 ਚੋਂ ਦੋ ਛੱਡ ਦਈਏ ਇਹਦਾ ਵੀ ਫਿਰ।
ਚਲੋ ਠੀਕ ਹੈ, ਤੁਹਾਡਾ ਸਿਰ ਮੱਥੇ।
ਠੀਕ ਆ। 38 38 ਦੀ ਜਿਹੜੀ
ਮਰਜ਼ੀ। ਗਾਣੇ ਵਿੱਚ ਵੱਛੀ ਤੇ ਵੇਖੋ, ਮੱਟੀ ਵਾਲਾ ਹਵਾਨਾ ਲੱਗਾ ਵੱਛੀ ਨੂੰ।
ਠੀਕ ਹੈ ਜੀ। ਤੇ ਹੁਣ ਆ ਗੱਭਣ ਜੇ?
ਹਾਂਜੀ, ਇਹ ਗੱਭਣ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀਰ ਜੀ ਤੁਹਾਨੂੰ ਦੱਸਿਆ ਇੱਕੋ ਘਰੋਂ ਜੋੜਾ ਲਿਆ ਵਾ।
ਹਾਂਜੀ।
ਕੋਈ ਉਹਨਾਂ ਲੋੜ ਨੂੰ ਨਹੀਂ ਵੇਚਿਆ ਕੁਝ, ਜਦੋਂ ਸਾਹਮਣੇ ਸਾਹਮਣੇ ਥੋੜੇ ਮਹੀਂ ਇੱਕ ਸੂਪੀ ਸੀ।
ਅੱਛਾ।
ਉਹਨਾਂ ਤਾਂ ਵੇਚਤੀਆਂ, ਬਜ਼ੁਰਗ ਇਕੱਲੇ ਸੀ ਘਰ ਉਹ।
ਠੀਕ ਆ।
ਤੇ ਇਹ ਵੱਛੀ ਨੇ ਦੁੱਧ ਉਹਨਾਂ ਕੋਲ 18, 19, 20 ਤੱਕ ਕਹਿੰਦੇ ਗਈ ਆ।
ਅੱਛਾ।
ਦੂਸਰਾ ਸੂਆ ਸੂਣੀ ਆ।
ਤੋਰੋ ਫਿਰ ਇੱਕ ਵਾਰੀ।
ਅਜੇ ਮੈਂ ਹਫ਼ਤਾ ਵੀ ਲੈ ਸਕਦੀ, 10 ਦਿਨ ਵੀ ਖੜ ਸਕਦੀ ਹੈ।
ਬਾਕੀ ਥੱਲਿਓਂ ਚੰਗੀ ਭਰਨੀ ਆ। ਉਤਰ ਇਹ ਕਿ ਸਾਂਭੀ ਸੁੰਭੀ ਚੰਗੀ ਰਾਜੀ ਆ ਜਿਹੜੀ। ਜਿਹੜੀ ਇਹ ਤੋਂ ਪਹਿਲਾਂ ਵਿਖਾਈ ਆ ਤੇ ਕਿ ਦੋਵੇਂ ਜੋੜਾ ਇੱਕੋ ਘਰੋਂ ਆਇਆ।
ਸੀਲ ਸਾਲ ਕੋਈ ਗੱਲ ਹੀ ਨਹੀਂ ਹੋਣੀ।
ਠੀਕ ਹੈ। ਉਮੀਦ ਹੈ ਟੀਕਾ ਇਹਨਾਂ ਵੀ ਚੰਗਾ ਹੀ ਭਰਾਇਆ ਹੋਣਾ ਉਹਨਾਂ ਨੇ।
ਤੇ ਬਾਕੀ ਆ ਥਣ ਹਵਾਨਾ ਇਹਦਾ ਵੀ ਲਾਗੇ ਤੋਂ ਦੇਖ ਸਕਦੇ ਜੀ।
ਗਾੜੀ ਵੇਖੋ, ਪੈਪ ਵੇਖੋ ਵੀਰ ਜੀ, ਕਿੱਦਾਂ ਲੱਗੀ ਵੇਖੋ ਦੁੱਧ ਵਾਲੀ।
ਹਾਂਜੀ ਹਾਂਜੀ।
ਬਾਕੀ ਸੀਲ ਸਾਲ ਬਹੁਤ ਜ਼ਿਆਦਾ ਗਾਂ ਪਾਣੀ।
ਤੇ ਮੁੱਲ ਫਿਰ ਇਹਦਾ?
ਮੁੱਲ 55 ਹੀ ਦੇ ਦਈਏ ਜੀ।
55,000 ਦੀ?
ਹਾਂਜੀ।
ਕਿ ਵਿੱਚੋਂ ਕਰ ਦਈਏ ਛੋਟ ਛਾਟ?
ਕਰ ਦੋ ਜਿੰਨਾ ਕਰਨਾ।
52 ਦੀ ਦਈਏ?
50 ਦੀ ਦੇ ਦੀ।
ਅੱਛਾ, 50 ਦੀ ਦੇ ਦੋਗੇ?
ਹਾਂਜੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਕਰਦਾ ਕੋਈ। 48 ਦੀ ਵੀਰ ਜੀ, ਹਾਂ ਨਾ ਹੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਇੱਕ ਆ ਵੀ ਗੱਭਣ ਆ ਗਈ।
ਆ ਵੀ ਜੀ ਪਹਿਲਣ ਵੱਛੀ।
ਅੱਛਾ।
ਠੰਡੀ ਠਾਰ। ਵੇਖੋ ਥਣ ਕੀ ਲੱਗਾ ਵੱਛੀ।
ਥਣ ਬੜਾ ਕਮਾਲ ਦਾ ਵਾ ਇਹਦੇ ਕੋਲ।
ਪਹਿਲਣ ਜੋ। ਲੈ ਜਾਏਗੀ 5-7 ਦਿਨ ਅਜੇ।
ਤੋਰੋ ਹਾਂ ਇੱਕ ਵਾਰੀ ਨੂੰ। ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੇਖੋ ਵੱਛੀ 15-16 ਦਾ ਦੁੱਧ ਕੀ ਕਹਿੰਦਾ। ਗਾਂ ਜਿੱਦਾਂ ਦੇਣਾ ਹੁੰਦੇ।
ਠੀਕ ਹੈ। ਆ ਜਾਓ, ਲੈ ਆਓ। ਬਿਲਕੁਲ ਫਿਕਸ ਜਿਹਾ ਹਵਾਨਾ ਵਾ ਜਿਹੜਾ ਇਹਦਾ ਵੀ। ਚੰਗੀ ਭਰਨੀ ਆ।
ਬਹੁਤ ਬਣੀ ਵੱਛੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀ ਜੀ 52 ਹੀ ਦੇ ਦਈਏ।
52 ਦੀ ਦਈਏ ਕਿ 50 ਦੀ ਦੇ ਦਈਏ?
ਹਾਂਜੀ।
50 ਦੀ ਦੇ ਦਈਏ।
48 ਦੀ ਵੀਰ ਜੀ ਵੀ ਹਾਂ ਨਾ।
ਅੱਛਾ, 48 ਦੀ ਦੇ ਦੋਗੇ। ਠੀਕ ਹੈ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਆਹ ਵੇਖੋ, ਜਿਹੜਾ ਪਾਲ ਲੇਗਾ।
ਹਾਂਜੀ।
ਨਖਰਾ ਹੀ ਉਹ ਮਗਰ ਹੈ।
ਵੱਛੀ ਚੰਗੀ ਆ ਮਗਰ, ਹਨਾ?
ਜਿੰਨਾ ਗਾਈ ਦਾ ਮੁੱਲ ਨਹੀਂ ਕੁਝ ਵੀ, ਜਿੰਨਾ ਵੱਛੀ ਦਾ ਮੁੱਲ ਹੈ ਮਗਰ।
ਠੀਕ ਹੈ। ਤੇ ਬਾਕੀ ਇਹ ਆ ਵੀ ਜਿਹੜੀਆਂ ਸੂਈਆਂ ਸਵਾਈਆਂ।
ਵੀਰ ਮੇਰਾ ਕੋਈ ਆਪਣੀ ਤਸੱਲੀ ਕਰਕੇ ਖੜੇ, ਕੋਈ ਉਲਾਂਭਾ ਨਾ ਦੇ।
ਹਾਂਜੀ।
ਸੱਚੀ ਗੱਲ ਆ, ਜਿਹੜੀ ਸੂਈਆਂ ਵਾ, ਆਪਣੇ ਪਾਸ ਕਰਕੇ ਬੱਚੇ ਲਾ ਕੇ ਚੋ ਕੇ ਖੜੇ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਬਾਕੀ ਇੱਥੋਂ ਹੀ ਆਪਣੀ ਦੋ ਟਾਈਮ, ਤਿੰਨ ਟਾਈਮ ਚੁਆਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ, ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।